ਹਾਂਜੀ, ਪੀ ਲਿਆ ਚਾਹ ਪਾਣੀ?
ਹਾਂਜੀ, ਵਧੀਆ।
ਕਿਵੇਂ ਲੱਗਿਆ ਫਿਰ ਤੁਹਾਨੂੰ ਸਾਡਾ ਘਰ?
ਵਧੀਆ ਗਾ ਜੀ ਆਪਣਾ ਘਰ।
ਇਹ ਘਰ ਨੂੰ ਬਣਾ ਕੇ ਸਵਾਰ ਕੇ ਰੱਖਣ ਦੀ ਜ਼ਿੰਮੇਵਾਰੀ ਤੁਹਾਡੀ ਆ ਹੁਣ। ਮੰਮੀ ਦੇ ਜਾਣ ਤੋਂ ਬਾਅਦ ਇਹ ਘਰ ਘਰ ਨਹੀਂ ਰਿਹਾ, ਮਕਾਨ ਬਣ ਗਿਆ ਸੀ।
ਕੋਈ ਨਾ ਜੀ, ਆਪਾਂ ਰਲ ਮਿਲ ਕੇ ਇਹਨੂੰ ਘਰ ਬਣਾਵਾਂਗੇ।
ਹਾਂ, ਬਸ ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਮੇਰੀ ਕਿਸਮਤ ਵੀ ਕਿੰਨੀ ਚੰਗੀ ਆ ਹਨਾ, ਜੋ ਮੈਨੂੰ ਤੇਰੇ ਵਰਗੀ ਪੜ੍ਹੀ ਲਿਖੀ ਤੇ ਸਿਆਣੀ ਕੁੜੀ ਮਿਲੀ।
ਡੈਡੀ ਯਾਰ, ਰੋਟੀ ਬਣਾ ਲਈ? ਭੁੱਖ ਲੱਗੀ ਪਈ ਆ।
ਉਹ ਕੋਈ ਨਾ, ਆਜੂ ਨੂੰਹ ਰਾਣੀ ਅੰਦਰੋਂ, ਬਣਾ ਲੂਗੀ। ਉਹ ਸੰਦੀਪ।
ਆ ਗਿਆ। ਹਾਂਜੀ ਡੈਡੀ।
ਰੋਟੀ ਬਣਾ ਲਈ ਨੂੰਹ ਰਾਣੀ ਨੇ?
ਉਹ ਲੈ ਡੈਡੀ ਯਾਰ, ਹੱਦ ਕਰਦਾ ਤੂੰ ਵੀ। ਉਹ ਪਹਿਲਾ ਦਿਨ ਤਾਂ ਹਜੇ ਵਿਆਹ ਦਾ ਹੈ। ਹਜੇ ਨਹੀਂ ਲਾਉਂਦੇ ਆਪਾਂ ਕੰਮ ਨੂੰ।
ਹੋਰ ਕਿਹੜਾ ਬਣਾਊ ਫਿਰ ਰੋਟੀ?
ਅੱਗੇ ਕੌਣ ਬਣਾਉਂਦਾ ਸੀ? ਅੱਗੇ ਵੀ ਆਪਾਂ ਹੀ ਬਣਾਉਂਦੇ ਸੀਗੇ। 10-15 ਦਿਨ ਔਖੇ ਸੌਖੇ ਸਾਰ ਲਓ, ਲੱਗ ਜੂ ਆਪੇ ਹੌਲੀ ਹੌਲੀ ਕੰਮ ਕਰਨਾ।
ਜੇ ਪਹਿਲਾ ਦਿਨ ਹੀ ਖਰਾਬ ਹੋ ਗਿਆ, ਬਾਕੀ ਦੇ ਵੀ ਇਦਾਂ ਹੀ ਹੋਣਗੇ। ਸ਼ੁਰੂਆਤ ਹੀ ਖਰਾਬ ਕਰਤੀ ਭਾਬੀ ਨੇ ਤਾਂ।
ਉਹ ਪਹਿਲਾਂ ਵੀ ਤਾਂ ਲੇਟ ਹੀ ਖਾਂਦੇ ਸੀ, ਜੇ ਇੱਕ ਦਿਨ ਹੋਰ ਲੇਟ ਖਾ ਲੇਗਾ ਫਿਰ ਕੀ ਆਫਤ ਆ ਜੂ? ਆ ਦੇਖ ਲੈ ਡੈਡੀ ਕਿੱਦਾਂ ਬੋਲਦਾ।
ਉਹ ਹੋਰ ਕੰਮੇ ਠੀਕ ਆਊ ਪੁੱਤ, ਕੰਮ ਤਾਂ ਕਰਨੇ ਪੈਣਗੇ।
ਲੈ ਤੂੰ ਇਹਨੂੰ ਸਮਝਾਉਂਦੀ ਤਾਂ ਤੇ ਇਹਦੇ ਨਾਲ ਹੀ ਰਲ ਗਿਆ।
ਉਹ ਹੋਰ ਕੋਈ ਗੱਲ ਨਹੀਂ ਬਾਈ, ਤੂੰ ਆਉਂਦੀ ਜਨਾਨੀ ਥੱਲੇ ਲੱਗ ਗਿਆ।
ਥੋੜਾ ਹਿਸਾਬ ਨਾਲ ਬੋਲ, ਤੇਰੀ ਵੱਡੀ ਭਰਜਾਈ ਐ।
ਲੈ ਮੈਂ ਡੈਡੀ ਕੀ ਕਹਤਾ, ਐ ਮੂੰਹ ਬਣਾ ਕੇ ਵਗ ਗਿਆ।
ਉਹ ਪੁੱਤ, ਤੂੰ ਛੋਟਾ ਹੈਗਾ, ਉਹ ਵੱਡਾ ਹੈਗਾ, ਮਾੜਾ ਹਿਸਾਬ ਨਾਲ ਬੋਲਿਆ ਕਰ।
ਡੈਡੀ, ਮੈਂ ਮਾੜਾ ਕੀ ਕਹਤਾ? ਜੋ ਮੇਰੇ ਦਿਲ 'ਚ ਆਇਆ ਮੈਂ ਕਹਿਤਾ।
ਲੈ ਹਜੇ ਸੁੱਤੀ ਪਈ ਐ, ਠਾਵਾਂ ਇਹਨੂੰ? ਡੈਡੀ ਹੁਣੀ ਫਿਰ ਬੋਲਣਗੇ।
ਮੈਂ ਕਿਹਾ ਜੀ ਉੱਠ ਪੋ ਹੁਣ।
ਨਹੀਂ ਯਾਰ, ਇੰਨੀ ਜਲਦੀ ਉਠਾ ਕੇ ਕੀ ਕਰਨਾ ਹੈ? ਮੈਨੂੰ ਸੌਣ ਦਿਓ।
ਉਹ 10 ਤਾਂ ਵੱਜ ਗਏ, ਡੈਡੀ ਹੁਣੀ ਰੋਟੀ ਉਡੀਕੀ ਜਾਂਦੇ ਨੇ।
ਅੱਗੇ ਕਿਹੜਾ ਮੈਂ ਰੋਟੀ ਲਾ ਕੇ ਦਿੰਦੀ ਸੀ, ਅੱਗੇ ਕਿੱਥੋਂ ਖਾਂਦੇ ਸੀ? ਇੱਕ ਦਿਨ ਹੋਰ ਸਾਰ ਲਓ, ਕੱਲ੍ਹ ਤੋਂ ਮੈਂ ਬਣਾ ਦਿਆ ਕਰੂੰਗੀ।
ਜੇ ਤੇਰੇ ਆਇਆਂ ਤੇ ਵੀ ਸਾਨੂੰ ਐਵੇਂ ਸਾਰਨਾ ਪਿਆ, ਫਿਰ ਤੇਰੇ ਆਉਣ ਦਾ ਸੁੱਖ ਕੀ ਹੋਇਆ ਪ੍ਰਵੀਨ?
ਅੱਛਾ, ਫਿਰ ਮੈਨੂੰ ਕੰਮ ਧੰਦੇ ਕਰਨ ਵਾਸਤੇ ਲੈ ਕੇ ਆਂਦਾ ਉਰੇ?
ਉਹ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀਗਾ।
ਹੋਰ ਕੀ ਮਤਲਬ ਸੀਗਾ?
ਜੇ ਘਰ ਦੀ ਨੂੰਹ ਰਾਣੀ ਨਾ ਜ਼ਿੰਮੇਵਾਰੀ ਸਾਂਭੂ, ਹੋਰ ਕੌਣ ਸਾਂਭੂਗਾ ਫਿਰ? ਤੂੰ ਤਾਂ ਉਹੀ ਯਾਰ ਗੁੱਸਾ ਕਰ ਗਈ।
ਪਹਿਲਾਂ ਦਿਨ ਹੀ ਖਰਾਬ ਕਰਤਾ।
ਲੈ, ਉਧਰ ਸਾਰੇ ਮੈਨੂੰ ਕਹੀ ਜਾਂਦੇ ਨੇ ਤੂੰ ਸਾਡਾ ਦਿਨ ਖਰਾਬ ਕਰਤਾ ਰੋਟੀ ਬਿਨਾਂ। ਇਹਨਾਂ ਸਾਰਿਆਂ ਨਾਲ ਇਹਨਾਂ ਦਾ ਇੱਕ ਦਿਨ ਖਰਾਬ ਹੋਇਆ, ਮੈਨੂੰ ਤਾਂ ਲੱਗਦਾ ਮੇਰੇ ਸਾਰੇ ਦਿਨ ਹੀ ਖਰਾਬ ਜਾਣਗੇ।
ਹੈਲੋ, ਹਾਂ ਮੰਮੀ ਦੱਸ। ਤੈਨੂੰ ਸਤਿ ਸ੍ਰੀ ਅਕਾਲ ਸੂਝਦੀ ਆ? ਇੱਥੇ ਮੇਰਾ ਜੀਣਾ ਹਰਾਮ ਕਰ ਰੱਖਿਆ। ਪਤਾ ਨਹੀਂ ਕਿਹੋ ਜਿਹੇ ਬੰਦਿਆਂ ਦੇ ਪੱਲੇ ਪਾਤੀ ਤੂੰ ਮੈਨੂੰ, ਪਤਾ ਨਹੀਂ ਕਿਹੜਾ ਪਾਪ ਕੀਤਾ ਸੀ ਮੈਂ। ਯਾਰ ਮੰਮੀ, ਇਹਨਾਂ ਨੇ ਤਾਂ ਮੈਨੂੰ ਦੁਖੀ ਕਰ ਮਾਰਿਆ ਇੱਥੇ। ਐਵੇਂ ਕੰਮ ਕਰ ਕਰਕੇ ਨਾ ਮੈਂ ਅੱਧੀ ਹੋ ਰਹੀ ਹਾਂ। ਜਦੋਂ ਕਦੋਂ ਆਹ ਫਰਮਾਇਸ਼ ਕਰਤੀ, ਉਹ ਕਰਤੀ, ਆਹ ਲਿਆ ਦੇ ਜੀ, ਉਹ ਕਰਦੇ ਜੀ, ਆਹ ਕਰ ਦੋ। ਮੈਥੋਂ ਨਹੀਂ ਇਹਨਾਂ ਦੇ ਚੱਲ ਹੋਣਾ। ਠੀਕ ਆ।
ਪ੍ਰਵੀਨ, ਪ੍ਰਵੀਨ।
ਹਾਂਜੀ।
ਚਾਹ ਦਾ ਕੱਪ ਬਣਾ ਦੇ ਇੱਕ, ਸਿਰ ਬਹੁਤ ਦੁਖੀ ਜਾਂਦਾ ਯਾਰ ਮੇਰਾ।
ਬਣਾ ਲਿਆ ਮੈਂ, ਪਰ ਇੱਕ ਮੇਰੀ ਗੱਲ ਸੁਣੋ, ਆਪਾਂ ਇੱਕ ਨੌਕਰ ਨਾ ਰੱਖ ਲਈਏ?
ਕਮਲੀ ਹੋਈ ਐ ਤੂੰ? ਪਿੰਡਾਂ 'ਚ ਕੌਣ ਰੱਖਦਾ ਨੌਕਰ?
ਕੰਮ ਕਰਨਾ ਪਤਾ ਕਿੰਨਾ ਔਖਾ ਗਾ, ਸਾਰਾ ਦਿਨ ਲੱਕ ਟੁੱਟ ਜਾਂਦਾ ਮੇਰਾ। ਮੈਨੂੰ ਨਹੀਂ ਪਤਾ, ਨੌਕਰ ਰੱਖ ਲਓ ਕੋਈ।
ਉਹ ਲੈ ਯਾਰ, ਤੂੰ ਤਾਂ ਮੈਨੂੰ ਹੋਰ ਟੈਨਸ਼ਨ ਪਾਤੀ। ਨਾਲੇ ਕੌਣ ਮੰਨੂਗਾ ਨੌਕਰ ਲਈ? ਐਵੇਂ ਲੜਾਈ ਪਊ ਘਰੇ।
ਜੇ ਤੁਹਾਡੀ ਔਕਾਤ ਨਹੀਂ ਨਾ ਨੌਕਰ ਰੱਖਣ ਦੀ, ਮੈਂ ਆਪਣੀ ਮੰਮੀ ਨੂੰ ਕਹਿ ਕੇ ਨੌਕਰ ਰਖਵਾ ਲੈਣਾ। ਸਾਡੇ ਉੱਥੇ ਹੈਗਾ ਗਾ, ਕੰਮ ਕਰ ਲੈਂਦਾ ਸਾਰਾ।
ਉਹ ਯਾਰ ਇੰਨਾ ਕਿੰਨਾ ਕੁ ਕੰਮ ਆ, ਚਾਰ ਜੀ ਆ ਆਪਾਂ, ਕੋਈ ਡੰਗਰ ਪਸ਼ੂ ਆਪਣੇ ਨਹੀਂ ਹੈਗਾ।
ਜੇ ਤੁਹਾਨੂੰ ਕੰਮ ਕਰਨਾ ਲੱਗੇ ਨਾ, ਫੇਰ ਪਤਾ ਲੱਗੇ ਤੁਹਾਨੂੰ। ਮੈਂ ਤਾਂ ਨਹੀਂ ਦੀ ਮੇਰੇ ਪੇਕੇ ਛੱਡਿਆ, ਮੈਂ ਤਾਂ ਉੱਥੇ ਰਹਿ ਲੂੰਗੀ ਜੇ ਨੌਕਰ ਨਹੀਂ ਰੱਖ ਸਕਦੇ।
ਉਹ ਯਾਰ ਗੁੱਸਾ ਕਿਉਂ ਕਰਦੀ ਆ? ਚੱਲ ਮੈਂ ਕਰਦਾ ਕੋਈ ਹੱਲ, ਤੂੰ ਚਾਹ ਬਣਾ ਕੇ ਲਿਆ, ਬਹੁਤ ਸਿਰ ਦੁਖ ਰਿਹਾ ਮੇਰਾ।
ਠੀਕ।
ਇੱਕ ਉੱਤੋਂ ਆਹ ਟੈਨਸ਼ਨ ਪਾਤੀ ਤੂੰ।
ਬਾਪੂ। ਤੂੰ ਇੱਥੇ ਬੈਠਾ ਤੂੰ?
ਕੀ ਹੋ ਗਿਆ?
ਤੈਨੂੰ ਨਹੀਂ ਪਤਾ ਘਰ 'ਚ ਕੀ ਗੱਲਾਂ ਹੋਈ ਜਾਂਦੀਆਂ ਨੇ?
ਇਹੋ ਜਿਹਾ ਕੀ ਹੋ ਗਿਆ?
ਉਹ ਕਹਿੰਦੇ ਬੰਦਾ ਰੱਖਣਾ।
ਬੰਦਾ ਕਿਵੇਂ?
ਕੰਮ ਵਾਸਤੇ ਬੰਦਾ ਰੱਖਣਾ ਕਹਿੰਦੇ।
ਚੱਲ।
ਆ ਜਾ।
ਭਾਈ ਮੈਂ ਕੀ ਸੁਣਦਾ ਮੁੰਡੇ ਤੋਂ?
ਕੀ ਹੋ ਗਿਆ ਡੈਡੀ?
ਕਹਿੰਦਾ ਬੰਦਾ ਰੱਖਣਗੇ।
ਉਹ ਤਾਂ ਡੈਡੀ ਨੌਕਰ ਰੱਖਣ ਦੀ ਗੱਲ ਹੋਈ ਸੀ ਵੀ ਆਪਾਂ ਨੌਕਰ ਰੱਖ ਲੈਂਦੇ ਆ, ਮੈਥੋਂ ਇਕੱਲੀ ਤੋਂ ਕੰਮ ਇੰਨਾ ਬਣਦਾ ਨਹੀਂ।
ਪੁੱਤ ਇੰਨਾ ਕਿੰਨਾ ਕੁ ਕੰਮ ਆਗਾ, ਕੱਲਾ ਰੋਟੀ ਚਾਹ ਪਾਣੀ ਦੀ ਹੈਗਾ। ਮੈਂ ਇਸ ਕੱਟੀ ਕੋਈ ਆਪਣੀ ਨਹੀਂ ਹੈਗੀ, ਇਹ ਵੀ ਨਹੀਂ ਕਰ ਸਕਦੇ। ਫਿਰ ਤਾਂ ਸਰਿਆ ਪਿਆ ਭਾਈ ਤੁਹਾਡਾ।
ਨੌਕਰ ਨੂੰ ਕਿਹੜਾ ਵਾਧੂ ਆ ਪੈਸੇ ਦੇਣ ਨੂੰ।
ਆਪ ਦਾ 3 4 5 ਜੀ ਤਾਂ ਆਪਾਂ ਵਿਹਲੇ ਫਿਰਦੇ ਹੈਗੇ। ਕੋਈ ਬੰਦਾ ਬੁੰਦਾ ਨਹੀਂ ਰੱਖਣਾ ਹੈਗਾ, ਜਿੰਨਾ ਕੁ ਹੁੰਦਾ ਕਰ ਲਿਆ ਕਰੋ, ਨਹੀਂ ਰਹਿਣ ਦੇ।
ਜੇ ਇਹਨਾਂ ਨੂੰ ਕੰਮ ਕਰਨੇ ਪੜਨ ਨਾ, ਫੇਰ ਪਤਾ ਲੱਗੇ ਉਹਨਾਂ ਨੂੰ ਵੀ ਕਿੰਨਾ ਕੰਮ ਆਗਾ। ਤੂੰ ਵੀ ਨਹੀਂ ਕੁਛ ਕਹਿੰਦਾ ਇਹਨਾਂ ਨੂੰ।
ਮੈਂ ਕੀ ਕਹਾਂ ਯਾਰ ਹੁਣ, ਮੈਂ ਤਾਂ ਹਾਲੇ ਕੋਈ ਗੱਲ ਵੀ ਨਹੀਂ ਸੀ ਕੀਤੀ ਇਹਨਾਂ ਬਾਰੇ, ਨੌਕਰ ਬਾਰੇ।
ਆ ਗਏ ਪੁੱਤ?
ਡੈਡੀ। ਹਾਂਜੀ ਹਾਂਜੀ।
ਹੋਰ ਸਭ ਠੀਕ ਤੇ?
ਹਾਂਜੀ ਹਾਂਜੀ ਡੈਡੀ, ਵਧੀਆ।
ਰਿਆ ਸੀਗਾ।
ਸਤਿ ਸ੍ਰੀ ਅਕਾਲ।
ਮੈਂ ਪਾਣੀ ਲੈ ਕੇ
ਪਿਛਲੇ ਪੈਰ ਤੁਰਨਾ ਤੇ ਮਾੜਾ ਜਿਹਾ ਧੁੱਪ ਚੜੀ ਤੋਂ ਆਏ ਹੋ।
ਉਹ ਬਸ ਇਹ ਕਾਹਲੀ ਕਰੀ ਜਾਂਦੀ ਸੀ, ਕਹਿੰਦੀ ਚੱਲੀਏ ਚੱਲੀਏ।
ਅੱਛਾ, ਹੋਰ ਸਭ ਠੀਕ ਤੇ?
ਕਿੱਧਰ ਗਿਆ ਛੋਟਾ?
ਉਹ ਤਾਂ ਇੱਥੇ ਹੀ ਫਿਰਦਾ ਹੋਣਾ, ਮੈਂ ਤਾਂ ਤੇਰੇ ਖੇਤ ਖੂਤ ਨੂੰ ਨਾ ਲੰਘਿਆ ਹੋਵੇ।
ਅੱਛਾ।
ਆ ਲਓ ਜੀ ਪਾਣੀ। ਡੈਡੀ, ਤੁਹਾਨੂੰ ਵੀ ਲਿਆ ਕੇ ਦੇਵਾਂ?
ਬਸ ਪੁੱਤ, ਮੈਂ ਤਾਂ ਹੁਣੀ ਪੀ ਕੇ ਹਟਿਆ।
ਠੀਕ। ਡੈਡੀ, ਮੰਮੀ ਹੋਰਾਂ ਨੇ ਸ਼ਗਨ ਦੇ ਕੱਪੜੇ ਭੇਜੇ ਸੀ, ਆ ਤੁਹਾਡੇ ਵਾਸਤੇ ਵਧੀਆ ਕੁੜਤਾ ਪਜਾਮਾ।
ਹਾਂਜੀ ਪੁੱਤ, ਇਹਨਾਂ ਦੀ ਕੀ ਲੋੜ ਤੀ?
ਕੁਛ ਨਹੀਂ ਹੁੰਦਾ ਡੈਡੀ, ਇਹ ਤਾਂ ਸ਼ਗਨ ਹੁੰਦਾ।
ਹੂੰ, ਉਹੀ ਖਰਚਾ ਕਰਿਆ, ਉਹੀ ਉਹ ਕਰਿਆ ਤੁਸੀਂ।
ਆ ਮੇਰੇ ਸੂਟ ਦਿੱਤੇ ਨੇ ਮੰਮੀ ਨੇ ਦੋ, ਆ ਇੱਕ ਸਮਾ ਲਈ ਮੈਂ, ਇੱਕ ਊਂ ਦੇਤਾ ਮੈਨੂੰ ਉਹਨਾਂ ਨੇ।
ਅੱਛਾ ਪੁੱਤ।
ਆ ਛੋਟੇ ਦੇ ਨੇ। ਲੈ ਉਹ ਆ ਗਿਆ ਛੋਟਾ। ਲੈ ਵੇ, ਆ ਤੇਰੇ ਕੱਪੜੇ ਲਿਆਂਦੇ ਨੇ।
ਭਾਬੀ, ਇਹ ਕੋਈ ਕੱਪੜੇ ਨੇ? ਇਹ ਕੋਈ ਰੰਗ ਆ? ਇਹੋ ਜਿਹੇ ਕੱਪੜੇ ਤਾਂ ਮੈਂ ਊਂ ਨਹੀਂ ਪਾਉਂਦਾ।
ਓਏ
ਇਹਨਾਂ ਨੂੰ ਕੀ ਹੋਇਆਗਾ?
ਉਹ ਭਾਬੀ ਚੱਲ ਰੰਗ ਤਾਂ ਚੱਲ ਜੇ, ਇਹ ਤਾਂ ਕੱਪੜਾ ਵੀ ਜਮੀ ਖਰਾਬ ਆ, ਇਹ ਕੀ ਚੱਲੂ? 2 ਮਹੀਨੇ ਚੱਲਣਾ ਨਹੀਂ ਇਹਨੇ।
ਓ ਯਾਰ, ਤੇਰੀ ਭਾਬੀ ਲਈ ਆ, ਚਾਅ ਨਾਲ ਪਾ ਲੈ।
ਉਹ ਭਾਬੀ ਤਾਂ ਲਈ ਆ ਬਾਈ, ਵਧੀਆ ਤਾਂ ਲਿਆਂਦੇ। ਇਹ ਤਾਂ ਭਾਬੀ ਤੁਸੀਂ ਨਾ ਕੀਤਾ, ਇਹ ਕੋਈ ਪਾਉਣ ਵਾਲੇ ਕੱਪੜੇ ਨੇ?
ਉਹ ਪਾਲਾ ਯਾਰ, ਇੰਨੇ ਚਾਅ ਨਾਲ ਤੇਰੀ ਭਾਬੀ ਲੈ ਕੇ ਆਈ ਐ।
ਉਹ ਚਾਅ ਨਾਲ ਲਿਆਂਦੇ ਹੁੰਦੇ, ਬ੍ਰੈਂਡਰ ਨਾਲ ਲਿਆਂਦੇ ਹੁੰਦੇ।
ਉਹ ਬ੍ਰਾਂਡਾਂ 'ਚ ਕੀ ਐ, ਗਿਫਟ ਦਾ ਗਿਫਟ ਹੀ ਹੁੰਦਾ ਹੈ। ਉਹ ਇੰਨੇ ਪਿਆਰ ਨਾਲ ਲੈ ਕੇ ਆਈ ਐ ਯਾਰ।
ਉਹ ਬਾਈ, ਗਿਫਟ ਵੀ ਵਧੀਆ ਦੇਣਾ ਚਾਹੀਦਾ, ਐ ਥੋੜੀ ਆ ਵੀ ਆਹ ਚੱਕ ਲਿਆਂਦੇ ਪਤਲੇ ਜਿਹੇ ਕੱਪੜੇ।
ਉਹ ਅੱਗੇ ਤੂੰ ਬ੍ਰਾਂਡਡ ਪਾਉਣਾ ਯਾਰ।
ਉਹ ਬਾਈ, ਅੱਗੇ ਵਧੀਆ ਹੀ ਪਾਉਣੇ ਆ, ਮਾੜੇ ਕਿਤੇ ਪਏ ਨੇ?
ਲੈ,
ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਮਾੜਾ ਕੱਪੜਾ ਐਵੇਂ ਨਹੀਂ ਪਾਉਂਦਾ।
ਉਹ ਤੈਨੂੰ ਤਾਂ ਯਾਰ ਨਗੋਚਾਂ ਕੱਢਣ ਦੀ ਆਦਤ ਹੈ।
ਕਿਉਂ ਉਹਨੂੰ ਕੋਚਾ ਕੱਢਣ ਦੀ ਆਦਤ ਐਵੇਂ ਹੀ ਬਈ ਯਾਰ, ਤੂੰ ਵੀ ਹੁਣ ਭਾਬੀ ਦਾ ਪੱਖ ਲਈ ਜਾਂਦਾ, ਸੱਚੀ ਨਹੀਂ ਗੱਲ ਕਹਿੰਦਾ।
ਚੱਲ ਪ੍ਰਵੀਨ, ਰੱਖ ਦੇ ਯਾਰ ਕੱਪੜੇ, ਜੇ ਪਾਉਣੇ ਹੋਏ ਪਾਲੂਗਾ, ਨਹੀਂ ਤਾਂ ਨਾ ਸਹੀ, ਇਹਦੀ ਮਰਜ਼ੀ ਹੈ।
ਯਾਰ ਮੈਂ ਨਹੀਂ ਪਾਉਂਦਾ।
ਉਹ ਪਾਲਾ, ਮਾਨ ਕਰਕੇ ਲਿਆਂਦੇ ਤੇ।
ਉਹ ਡੈਡੀ, ਕੱਪੜੇ ਤਾਂ ਦੇਖ ਲਓ ਤੁਸੀਂ, ਵਧੀਆ ਤਾਂ ਲਿਆਉਂਦੇ ਜੇ ਲਿਆਉਣੇ ਸੀ, ਇਦੋਂ ਤਾਂ ਨਾ ਲਿਆਉਂਦੇ ਇਹ। ਬਈ ਯਾਰ, ਤੂੰ ਵੀ ਭਾਬੀ ਵੱਲ ਦਾ ਬਾਹਲਾ ਹੋਣ ਲੱਗ ਗਿਆ ਹੁਣ।
ਉਹ ਯਾਰ, ਅੱਗੇ ਕਿਹੜਾ ਤੂੰ ਬ੍ਰਾਂਡਡ ਪਾਉਣਾ ਹੈ, ਤੂੰ ਆਪ ਹੀ ਦੇਖ।
ਉਹ ਬ੍ਰਾਂਡਰ ਨਹੀਂ ਪਾਉਂਦਾ, ਵਧੀਆ ਤਾਂ 2 ਮਹੀਨੇ ਕੱਟ ਤਾਂ ਜਾਂਦੇ ਆ, ਇਹ ਤਾਂ ਮਹੀਨਾ ਵੀ ਨਹੀਂ ਕੱਟਣੇ।
ਉਹ ਚੱਲ ਛੱਡ ਯਾਰ, ਤੇਰੀ ਤਾਂ ਆਦਤ ਹੈ, ਕਿਹੜਾ ਮੱਥਾ ਮਾਰੇ ਤੇਰੇ ਨਾਲ।
ਚੱਲ ਯਾਰ ਠੀਕ ਆ, ਚੱਲ ਠੀਕ ਆ ਯਾਰ, ਮੈਂ ਨਹੀਂ ਪਾਉਂਦਾ ਹੈਗਾ।
ਜਾ ਯਾਰ, ਚੱਲ ਜਾ, ਨਾ ਪਾ।
ਠੀਕ ਆ।
ਚੱਲ ਪੁੱਤ, ਪ੍ਰਵੀਨ ਨੂੰ ਕਹਿ ਅੰਦਰ ਬਾਗੀ ਚਾਹ ਬਣਾ ਲੂ ਘੁੱਟ, ਫਿਰ ਕੰਮਕਾਰ ਵੀ ਦੇਖਣਾ ਮੈਂ ਕੋਈ।
ਪ੍ਰਵੀਨ, ਆਇਆ, ਚਾਹ ਬਣਾ ਲਾ ਸਾਰਿਆਂ ਲਈ।
5 ਮਿੰਟ ਹੋਏ ਨਹੀਂ ਘਰ ਆਈ ਨੂੰ, ਜਦੋਂ ਕਦੋਂ ਇਹਨਾਂ ਦੀ ਫਰਮਾਇਸ਼ਾਂ ਸ਼ੁਰੂ ਹੋ ਗਈਆਂ। ਆ ਦੇਖ ਲੈ ਕਿਵੇਂ ਸਿੰਕ ਭਰਿਆ ਵਾ ਭਾਂਡਿਆਂ ਨਾਲ, ਜਿਵੇਂ ਮੈਂ ਨੌਕਰਾਣੀ ਲੱਗੀ ਹੁੰਦੀ ਆ ਇਹਨਾਂ ਦੀ। ਨਹੀਂ ਨਹੀਂ ਚੱਲਦਾ, ਇਹਨੂੰ ਪਤਾ ਨਹੀਂ ਕੀ ਕਰਤਾ। ਪਤਾ ਨਹੀਂ ਮੈਂ ਕੀ ਮਾੜਾ ਕੀਤਾ ਸੀ ਜਿਹੜਾ ਇਹੋ ਜਿਹੇ ਬੰਦਿਆਂ ਦੇ ਪੱਲੇ ਪੈ ਗਈ। ਸਾਰਾ ਦਿਨ ਕੰਮ ਕੰਮ, ਹੋਰ ਤਾਂ ਇਹਨਾਂ ਨੂੰ ਕੁਛ ਔੜਦਾ ਨਹੀਂ। ਨੌਕਰਾਣੀ ਬਣਾ ਕੇ ਰੱਖਤਾ ਮੈਨੂੰ।
ਭਾਬੀ, ਚਾਹ ਮੈਨੂੰ ਵੀ ਲਿਆ ਦੇ।
ਲਿਆ ਦੰਨੀ ਆ।
ਭਾਬੀ, ਕੁਛ ਖਾਣ ਨੂੰ ਵੀ ਲੈ ਆਵੀਂ।
ਰੋਟੀ ਲਿਆ ਦਾਂ?
ਭਾਬੀ, ਇੱਦਾਂ ਕਰ, ਫਰਿੱਜ 'ਚ ਬ੍ਰੈਡ ਪਏ ਨੇ, ਪਕੌੜੇ ਕੱਢ ਦੇ।
ਮੈਥੋਂ ਨਹੀਂ ਪਕੌੜੇ ਪਕੂੜੇ ਬਣਦੇ ਹੈਗੇ, ਗਰਮੀ ਪਤਾ ਕਿੰਨੀ ਆ, ਰਸੋਈ 'ਚ ਖੜਿਆ ਨਹੀਂ ਜਾਂਦਾ ਹੈਗਾ। ਚੁੱਪ ਕਰਕੇ ਆਪਦੀ ਰੋਟੀ ਖਾ ਲਓ ਜੇ ਖਾਣੀ ਆ।
ਸਮਝਾ ਉਹਨੂੰ ਮਾੜਾ ਜਿਹਾ, ਕਿਵੇਂ ਬੋਲਦੀ ਆ ਪੁੱਤ।
ਮੈਂ ਕੀ ਸਮਝਾਵਾਂ ਇਹਨੂੰ, ਤੂੰ ਵੀ ਕਹਿ ਇਹਨੂੰ ਮਾੜਾ ਜਿਹਾ। ਆਪ ਤਾਂ ਇੰਨੇ ਨਖਰੇ ਕਰਦਾ ਇਹ, ਜਦੋਂ ਆਪ ਬਣਾਏ ਖਾਂਦਾ ਸੀ ਉਦੋਂ ਕਿੰਨੇ ਕੁ ਪਕੌੜੇ ਖਾਂਦਾ ਸੀ ਇਹ।
ਇਸ ਹਿਸਾਬ ਨਾਲ ਤਾਂ ਕੰਮ ਥੋੜਾ ਥੋੜਾ ਕਰੀ ਚੱਲੂ, ਭਾਂਡੇ ਖਿੰਡੀ ਲੈ।
ਲੈ ਵੀ ਬਾਪੂ, ਖਾ ਤੇਰੇ ਨੂੰਹ ਦੇ ਹੱਥ ਦੀ ਰੋਟੀ।
ਲਿਆ ਓਏ ਪੁੱਤ, ਭੁੱਖ ਲੱਗੀ ਪਈ ਤੀ।
ਆ ਲਓ ਡੈਡੀ ਪਾਣੀ। ਡੈਡੀ, ਰੋਟੀ ਕਿੱਦਾਂ ਦੀ ਬਣੀ ਆ?
ਵਧੀਆ ਪੁੱਤ, ਠੀਕ ਬਣੀ।
ਦਾਲ 'ਚ ਨੂਣ ਘੱਟ ਆ, ਆਹ ਰੋਟੀਆਂ ਦੇ ਗੰਢੇ ਮੋਟੇ ਨੇ। ਭਾਬੀ, ਆਹ ਦਹੀਂ ਜਮਾ ਫੋਕੀ ਪਈ ਆ, ਕਿੱਥੇ ਸਵਾਦ ਆ। ਰਹਿੰਦਾ ਹੁੰਦਾ ਨਾਲ ਸਲਾਦ ਨਹੀਂ ਧਰਿਆ।
ਉਹ ਤੂੰ ਖਾ ਲਾ ਖਾ ਲਾ, ਅੱਗੇ ਸਲਾਦ ਨਾਲ ਖਾਣਾ ਤੂੰ।
ਓਹੋ, ਗਲਤੀ ਤਾਂ ਜੀ ਮੇਰੀ ਆ, ਮੈਂ ਕੱਟ ਕੇ ਅੰਦਰ ਹੀ ਧਰੇ ਰਸੋਈ 'ਚ, ਮੈਂ ਚੱਕ ਲਿਆਉਣੀ ਆ। ਆ ਲਓ।
ਹੁਣ ਕੀ ਸਿਰ 'ਚ ਮਾਰਨਾ, ਹੁਣ ਤਾਂ ਰੋਟੀ ਖਾ ਲਈ।
ਉਹ ਚੱਲ ਰੋਟੀ ਖਾਂਦੇ ਹੋਏ ਬੋਲਦੇ ਨਹੀਂ ਹੁੰਦੇ, ਬਾਹਲਾ ਨਹੀਂ ਉਹ ਕਰਦੇ ਹੁੰਦੇ।
ਉਹ ਡੈਡੀ, ਰੋਟੀ ਖਾ ਲਈ ਉਦੋਂ ਸਲਾਦ ਲਿਆ ਤੇ ਯਾਰ।
ਕੋਈ ਨਾ ਤੜਕੇ ਖਾ ਲਾਂਗੇ। ਚੱਲ ਕੁਛ ਨਹੀਂ ਹੁੰਦਾ, ਭੁੱਲ ਗਏ ਹੋਣੇ।
ਭਾਬੀ, ਸੋਚ ਲਿਆ ਕਰ ਮਾੜਾ ਮੋਟਾ ਤੂੰ ਵੀ। ਜਮੀ ਲੱਗਦਾ ਤੇਰਾ ਵੀ ਦਿਮਾਗ ਗੁੰਮ ਹੀ ਹੋਇਆ ਪਿਆ।
ਉਹ ਤੇਰਾ ਖਾਦਾ ਹੋਇਆ ਕੁਛ ਓਏ, ਉਹੀ ਬੋਲੀ ਜਾਂਦਾ। ਕੀ ਕਰ ਕੇ ਤੈਂ ਜਿਹਾ?
ਡੈਡੀ, ਰੋਟੀ ਲੈ ਕੇ ਆਵਾਂ ਹੋਰ?
ਬਸ ਪੁੱਤ, ਰੱਜ ਲੈ। ਵਾਹ ਪੁੱਤ, ਤੇਰਾ ਸ਼ਗਨ।
ਨਹੀਂ ਨਹੀਂ ਡੈਡੀ ਜੀ, ਇਹਦੀ ਕੀ ਲੋੜ ਆ?
ਕੋਈ ਨਾ ਪੁੱਤ, ਸਾਡਾ ਹੱਕ ਬਣਦਾ।
ਉਹ ਬਾਪੂ, 50 ਰੁਪਏ ਦੇ ਦੇ, ਐਡੀ ਵੀ ਸਵਾਦ ਹੈ ਨਹੀਂ ਸੀ।
ਉਹ ਤੇਥੋਂ ਵੀ ਪੱਕੀਆਂ ਪਕਾਈਆਂ ਖਾਧੀਆਂ ਨਹੀਂ ਜਾਣਗੀਆਂ।
ਉਹ ਬਾਪੂ, ਫਿਰ ਤੂੰ 50 ਫੜਾ ਦੇ, 100 ਨੂੰ ਕੀ ਹੋਇਆ?
ਚੱਲ ਕੁਛ ਨਹੀਂ ਹੁੰਦਾ।
ਮੈਨੂੰ ਲੱਗਦਾ ਤੇਰੇ ਵੀ ਦਿਮਾਗ 'ਚ ਫਰਕ ਆ ਓਏ, ਹਰ ਟਾਈਮ ਬੋਲਦੀ ਰਹਿਣਾ। ਆਪ ਬਣਾ ਲਿਆ ਕਰ ਤੂੰ ਫਿਰ। ਉਹ ਡੈਡੀ, ਮਾੜਾ ਜਿਹਾ ਦੇਖ ਲਿਆ ਕਰ, ਕਿਤੇ ਖਾਣ ਪੀਣ ਦਾ ਨੀ ਲੱਗ ਗਿਆ ਕੁਛ।
ਸ਼ੱਕ ਜਿਹਾ ਤਾਂ ਮੈਨੂੰ ਵੀ ਲੱਗਦਾ ਗਾ।
ਹਾਂ ਹਾਂ, ਜੇ ਸੱਚੀ ਗੱਲ ਕਹਦੇ ਤਾਂ ਖਾਂਦਾ ਪੀਂਦਾ ਮੁੰਡਾ, ਗੱਲਾਂ ਦੇ ਕਰਦੇ।
ਫਿਰ ਐਵੇਂ ਤਾਂ ਨਾ ਹਰ ਵੇਲੇ ਬੋਲਿਆ ਕਰ, ਭਰਜਾਈ ਹੈ ਤੇਰੀ ਵੱਡੀ।
ਹਰ ਵੇਲੇ ਮੈਂ ਕੀ ਝੂਠ ਬੋਲਦਾ, ਸੱਚ ਹੀ ਬੋਲਦਾ।
ਲੈ, ਢੇਰ ਲੱਗ ਰਿਹਾ ਕੱਪੜਿਆਂ ਦਾ ਤਾਂ। ਉਹ ਲਾਹ ਲਾ ਸਿੱਟੀ ਜਾਂਦੇ ਨੇ, ਕੰਮ ਵਧਾਉਣ।
ਆ ਵੀ ਧੋਦੀ ਭਾਬੀ।
ਇਹਨੂੰ ਕੀ ਹੋਇਆ? ਚੰਗੀ ਭਲੀ ਤਾਂ ਹੈਗੀ ਆ ਇਹ।
ਉਹ ਭਾਬੀ, ਅਜੀਬ ਜੀ ਸਮੈਲ ਆਈ ਜਾਂਦੀ ਹੈ, ਇਹ ਚ ਅਲਮਾਰੀ ਚ ਪਈ ਚ ਫੋਰੂ ਜੇ ਸਮੈਲ ਆਈ ਜਾਂਦੀ ਆ।
ਮੈਂ ਤਾਂ ਆਹੀ ਕੁਛ ਕਰਨ ਨੂੰ ਰੱਖੀ ਆ, ਸਾਰਾ ਦਿਨ ਨੌਕਰ ਬਣਾ ਕੇ ਰੱਖ ਰੱਖਿਆਗਾ।
ਭਾਬੀ, ਨੌਕਰ ਵਾਲੀ ਕਿਹੜੀ ਗੱਲ, ਤੈਨੂੰ ਸ਼ਰਟ ਧੋਣ ਨੂੰ ਕਿਹਾ।
ਮੈਥੋਂ ਨਹੀਂ ਧੋਤੀ ਜਾਂਦੀ।
ਲੈ ਯਾਰ ਭਾਬੀ, ਧੋਤੀ ਕਿਉਂ ਨਹੀਂ ਜਾਂਦੀ?
ਤੂੰ ਸਹੀ ਕਹਿੰਦੀ ਆ ਮੰਮੀ, ਮੈਂ ਅੱਜ ਹੀ ਗੱਲ ਕਰਦੀ ਹਾਂ ਸੰਦੀਪ ਨਾਲ ਨੌਕਰ ਰੱਖਣ ਦੀ। ਇੱਦਾਂ ਲੋਟ ਨਹੀਂ ਆਉਣਾ ਹੈਗਾ। ਇੰਨਾ ਤਾਂ ਮੈਂ ਕੰਮ ਕਰ ਕਰਕੇ ਇੱਥੋਂ ਅੱਧੀ ਰਹਿ ਜੂੰਗੀ। ਨੌਕਰ ਬਣਾ ਕੇ ਰੱਖ ਲਿਆ ਇਹਨਾਂ ਨੇ ਮੈਨੂੰ। ਹਾਂ ਹਾਂ, ਇੱਦਾਂ ਹੀ ਕਰੂੰਗੀ। ਹੁਣ ਦੇਖੀ ਤੇਰੀ ਧੀ ਦਾ ਕਮਾਲ। ਠੀਕ ਹੈ ਮੰਮੀ, ਓਕੇ।
ਪ੍ਰਵੀਨ, ਉੱਠ, ਰੋਟੀ ਬਣਾ, ਡੈਡੀ ਉਡੀਕੀ ਜਾਂਦੇ ਨੇ।
ਮੈਥੋਂ ਨਹੀਂ ਪੱਕਦੀ ਪੁੱਕਦੀ ਹੈਗੀ ਗੀ।
ਉਹ ਕੀ ਹੋਇਆ ਅੱਜ ਤੈਨੂੰ?
ਕੁਛ ਨਹੀਂ ਹੋਇਆ, ਮੈਂ ਨਹੀਂ ਲਾ ਸਕਦੀ, ਮੈਂ ਗੋਲੀ ਨਹੀਂ ਰੱਖੀ ਤੁਹਾਡੀ।
ਉਹ ਲੈ, ਤੈਨੂੰ ਕੌਣ ਕਹਿੰਦਾ ਤੂੰ ਗੋਲੀਆਂ? ਤੂੰ ਤਾਂ ਮਾਲਕਣ ਆ ਘਰ ਦੀ।
ਚੱਲ ਬਾਹਲੇ ਮਸਕੇ ਜਿਹੇ ਨਾ ਲਾ।
ਉਹ ਲੈ, ਚੱਲ ਬਣਾ ਦੇ ਰੋਟੀ, ਐ ਕੀ ਹੁੰਦਾ?
ਮੈਥੋਂ ਮੁੱਥੋਂ ਨੀ ਲੈਂਦੀ ਹੈਗੀ, ਆਪ ਹੀ ਪਕਾ ਕੇ ਖਾ ਲਓ।
ਓਏ ਹੋਇਆ ਕੀ ਅੱਜ? ਹੋਇਆ ਕੀ ਅੱਜ, ਐਂ ਤਾਂ ਦੱਸ ਦੇ।
ਕੁਛ ਨਹੀਂ ਹੋਇਆ ਬਸ। ਜੇ ਤੈਨੂੰ ਬਾਹਲਾ ਤਰਸ ਆਉਂਦਾ ਨਾ ਤਾਂ ਆਪ ਬਣਾ ਕੇ ਲੈ ਜਾ, ਨਹੀਂ ਦੀ ਹੋਟਲ ਤੋਂ ਲੈ ਕੇ ਦੇ ਆ ਉਹਨਾਂ ਨੂੰ, ਮੈਥੋਂ ਨਹੀਂ ਪੱਕਦੀ।
ਚੱਲ ਤੂੰ ਐਵੇਂ ਕਰ, ਉਹਨਾਂ ਦੀ ਰੋਟੀ ਪਕਾ, ਫਿਰ ਤੈਨੂੰ ਘੁੰਮਣ ਲੈ ਕੇ ਚੱਲਦੇ ਆਂ ਬਾਹਰੇ।
ਸੱਚੀ?
ਹੂੰ ਹੂੰ।
ਚਲ ਠੀਕ ਹੈ, ਫਿਰ ਮੈਂ ਲਾ ਦਿੰਦੀ ਹਾਂ।
ਹਾਂ ਹਾਂ, ਘੁੰਮਣ ਦੇ ਨਾਂ ਤੇ ਦੇਖ ਕਿਵੇਂ ਖੁਸ਼ ਹੁੰਦੀ ਹੈ। ਹੋ ਗਈ ਪ੍ਰਵੀਨ ਤਿਆਰ?
ਹਾਂਜੀ ਹਾਂਜੀ, ਹੋ ਗਈ। ਚੱਲੀਏ?
ਆਹ ਕੀ ਜਲੂਸ ਕੱਢਿਆ?
ਕਿੱਥੇ ਜਲੂਸ ਕੱਢਿਆ? ਇੰਨੀ ਮਹਿੰਗੀ ਡਰੈਸ ਆ ਮੇਰੀ, ਇੰਨੀ ਸੋਹਣੀ ਲੱਗਦੀ ਆ ਪਾਈ।
ਲੈ, ਸਾਡੇ ਤਾਂ ਕਿਸੇ ਨੇ ਪਿੰਡ 'ਚ ਪਾਈ ਨਹੀਂ।
ਜਲੂਸ ਕਿੱਥੇ ਆ? ਪਿੰਡ ਵਾਲਿਆਂ ਨੂੰ ਕੀ ਪਤਾ ਹੈਗਾ ਫੈਸ਼ਨ ਦਾ।
ਹੁਣ ਇੰਨੀਆਂ ਗੱਲਾਂ ਕਰਨਗੇ ਲੋਕ।
ਚੱਲ ਕੋਈ ਨਹੀਂ, ਗੱਲ ਕਰਦਾ ਤੂੰ ਤੁਰ। ਲੈ ਕੇ ਜਾਣਾ ਤਾਂ ਐਵੇਂ ਹੀ ਲੈ ਜਾ, ਨਹੀਂ ਦੀ ਮੈਂ ਨਹੀਂ ਜਾਣਾ ਹੈਗਾ।
ਉਹ ਯਾਰ ਚੇਂਜ ਕਰ ਲਾ ਤੂੰ, 10 ਮਿੰਟ ਲੱਗਣਗੇ ਤੈਨੂੰ।
ਮੈਂ ਨਹੀਂ ਬਦਲਣੇ ਕੱਪੜੇ ਕੁੱਪੜੇ ਆਪਣੇ।
ਚੱਲ ਆ ਜਾ ਫਿਰ।
ਤੁਸੀਂ ਭਾਈ ਕਿੱਥੇ ਚੱਲੇ ਹੋਣਾ?
ਉਹ ਮਾੜਾ ਜਿਹਾ ਘੁੰਮਣ ਜਾਂਦੇ ਸੀ ਬਾਹਰ, ਅੱਜ ਟਾਈਮ ਜਿਹਾ ਲੱਗਿਆ, ਮੈਂ ਘੁਮਾ ਫਿਰਾ ਲਿਆ ਮਾੜਾ ਜਿਹਾ।
ਨਾਲੇ ਆ ਕੀ ਜਲੂਸ ਕੱਢੇਗਾ?
ਉਹ ਕਹਿੰਦੀ ਪਾਉਣੇ ਨੇ ਅੱਜ।
ਆਪਣੇ ਪਿੰਡਾਂ ਦਾ ਰਿਵਾਜ ਨਹੀਂ ਹੈਗਾ ਪੁੱਤ।
ਉਹ ਫਿਰ ਵੀ ਕਹਿੰਦੀ ਅੱਜ ਬਾਹਰ ਘੁੰਮਣ ਜਾਣਾ, ਕਹਿੰਦੀ ਪਾ ਲੈਣੀ ਆ ਊਂ ਅੱਗੇ ਪਿੱਛੇ।
100 ਗੱਲਾਂ ਬਣਾਉਣਗੇ।
ਉਹ ਤਾਂ ਗੱਲ ਬਾਪੂ ਮੈਂ ਤੇਰੀ ਮੰਨਦਾ।
ਨਾਲੇ ਮੋਟਰਸਾਈਕਲ ਚਾਹੀਦਾ ਸਾਨੂੰ, ਖੇਤ ਜਾਣਾ ਹੈਗਾ।
ਉਹ ਮੋਟਰਸਾਈਕਲ ਤਾਂ ਅਸੀਂ ਲੈ ਕੇ ਜਾਵਾਂਗੇ।
ਅਸੀਂ ਹੁਣ ਤਿਆਰ ਹੋਏ ਬੈਠੇ ਸੀਗੇ ਜਾਂ ਤਾਂ ਸਾਨੂੰ
ਤਿਆਰ ਹੋਏ ਬੈਠੋ ਯਾਰ, ਸਾਨੂੰ ਚਾਹੀਦਾ ਕੰਮ ਆ ਯਾਰ।
ਹੋਰ ਪਹਿਲਾਂ ਦੱਸ ਦਿੰਦੇ ਸਾਨੂੰ।
ਉਹ ਪਹਿਲਾਂ ਕੀ ਦੱਸਣਾ, ਡੈਡੀ ਤੋਂ ਪੁੱਛ ਲੈ, ਡੈਡੀ ਕਹਿੰਦਾ ਲੈ ਕੇ ਜਾਣਾ।
ਚੱਲ ਯਾਰ ਫਿਰ ਤੁਸੀਂ ਜਾਓ, ਆਪਾਂ ਫਿਰ ਸ਼ਾਮ ਨੂੰ ਜਾਈਏ।
ਸ਼ਾਮ ਨੂੰ ਵਗ ਜਾ। ਹਾਂ।
ਫੇਰ ਘੁੰਮ ਆਇਆ ਉਹਦਾ।
ਉਹ ਯਾਰ ਲੈ, ਮੈਂ ਤਾਂ ਯਾਰ ਵਿਚਾਲੇ ਫਸ ਗਿਆ ਯਾਰ ਤੁਹਾਡੇ।
ਉਹ ਯਾਰ ਸਮਝਾ ਯਾਰ, ਕਿਉਂ ਥੱਲੇ ਲੱਗਿਆ ਤੂੰ?
ਡੈਡੀ ਯਾਰ, ਇਹ ਬਾਹਲੀ ਨਹੀਂ ਪੂਛ ਪੂਛ ਕਰੀ ਜਾਂਦਾ ਜਨਾਨੀ, ਦੋ ਮਾਰ ਫੜ ਕੇ ਦੇ।
ਉਹ ਚੱਲ, ਬਾਹਲੀਆਂ ਗੱਲਾਂ ਨਾ ਮਾਰ, ਨਾਲੇ ਬੈਂਕ ਬੰਦ ਹੋ ਜੂ, ਮੋਟਰਸਾਈਕਲ ਸਟਾਰਟ ਕਰ।
ਤੇ ਕੀ ਹੋ ਗਿਆ? ਚਲ ਹੁਣ ਮੂਡ ਕਿਉਂ ਖਰਾਬ ਕੀਤਾ? ਮੈਨੂੰ ਤਾਂ ਰੋਟੀ ਪਕਾ ਦੇ।
ਮੈਥੋਂ ਨਹੀਂ ਲਹਿੰਦੀ ਹੁਣ ਇਸ ਟਾਈਮ।
ਲੈ, ਹੁਣ ਮੈਂ ਭੁੱਖਾ ਰਵਾਂ?
ਤੇਰੀ ਮਰਜ਼ੀ ਆ, ਰਹਿ ਲਓ।
ਉਹ ਚੱਲ ਉਹਨਾਂ ਦੀ ਨੀ ਲਾਉਣੀ, ਮੇਰੀ ਤਾਂ ਲਾ ਦੇ ਦੋ ਫੁਲਕੇ।
ਮੈਥੋਂ ਨੀ ਲਹਿੰਦੀ ਹੁਣ ਬਸ।
ਉਹ ਵੀ ਭੁੱਖੇ ਗਏ ਨੇ।
ਮੈਂ ਕਿਹੜਾ ਠੇਕਾ ਲੈਤਾ ਗਾ ਤੁਹਾਡੇ ਚਾਉਣੇ ਦਾ? ਮੈਥੋਂ ਨਹੀਂ ਲੰਗਰ ਪੱਕ।
ਚਾਉਣਾ ਨਹੀਂ, ਉਹ ਫੈਮਿਲੀ ਆ ਉਹ ਮੇਰੀ।
ਤੂੰ ਆਪਣੀ ਫੈਮਿਲੀ ਨਾਲ ਰਹਿ ਤੇ ਮੈਂ ਚੱਲੀ ਆ।
ਚੱਲ ਜਾ, ਨਿਕਲ ਇੱਥੋਂ।
ਹਾਂ ਓਏ, ਕੀ ਹੋ ਰਿਹਾ ਤੁਹਾਨੂੰ? ਕੁੜੀ ਕੱਲੀ ਜਾਂਦੀ ਸੀ।
ਉਹ ਜਾਣ ਦੋ ਇਹਨੂੰ, ਜ਼ਿਆਦਾ ਅੱਗ ਲੱਗੀ ਹੈ ਮੰਮੀ ਕੋਲ ਜਾਣ ਦੀ। ਜਾਣ ਦੋ।
ਤੂੰ ਛੱਡਿਆ ਆਉਂਦਾ ਇਹਨੂੰ।
ਲੈ ਕੇ ਤਾਂ ਤੁਸੀਂ ਵਾਗੇ ਮੋਟਰਸਾਈਕਲ, ਪਿਓ ਪੁੱਤ ਦੱਬੀ ਰੱਖਦੇ ਹੋ, ਮੈਨੂੰ ਕਿੱਥੇ ਲੈ ਜਾਊਗਾ ਇਹ?
ਦੇਖ ਲੈ ਕਿੱਦਾਂ ਬੋਲਦੀ ਆ, ਮਾਰਾਂ ਲਫੇੜਾ ਇਹਦੇ ਮੂੰਹ ਤੇ ਇੱਕ।
ਉਹ ਮੈਨੂੰ ਲੱਗਦਾ ਤੂੰ ਖਾਵੇਂਗਾ ਖੌਂਚੜੇ।
ਇਹਨੂੰ ਜ਼ਿਆਦਾ ਅੱਗ ਲੱਗੀ ਆ ਅੱਡ ਹੋਣ ਦੀ।
ਨਹੀਂ ਜੀ, ਸਾਨੂੰ ਅੱਡ ਕਰ ਦਿਓ, ਨਹੀਂ ਤਾਂ ਮੈਂ ਆਪਦੇ ਪੇਕੇ ਵਗ ਜਾਣਾ।
ਬਸ ਇੰਨੀ ਕੁ ਗੱਲ ਹੈ ਧੀਏ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ। ਸਾਡੇ ਤੋਂ ਦੋਨੇ ਪਿਓ ਪੁੱਤਾਂ ਤੋਂ ਜੇ ਗਲਤੀ ਹੋ ਗਈ, ਸਾਨੂੰ ਮਾਫ ਕਰੀਂ। ਐਵੇਂ ਨਹੀਂ ਘਰੋਂ ਪੈਰ ਪੱਟੀ ਨਾ ਧੀਏ।
ਭਾਬੀ, ਮੈਨੂੰ ਵੀ ਮਾਫ ਕਰ ਦਿਓ। ਭਾਬੀ, ਤੁਸੀਂ ਹੱਸ ਕੇ ਅੱਡ ਹੋਵੋ, ਸਾਡਾ ਕੀ ਆ? ਅਸੀਂ ਤਾਂ ਜਿਵੇਂ ਪਹਿਲਾਂ ਸਾਰਦੇ ਸੀ, ਉਵੇਂ ਹੁਣ ਸਾਰ ਲਾਂਗੇ।
ਨਹੀਂ ਨਹੀਂ ਦੀਪੇ, ਮਾਫੀ ਤਾਂ ਤੁਹਾਡੇ ਤੋਂ ਸਾਰਿਆਂ ਤੋਂ ਮੈਂ ਮੰਗਦੀ ਹਾਂ। ਗਲਤੀ ਮੇਰੇ ਤੋਂ ਹੋਈ ਆ, ਮੈਂ ਆਪਣੇ ਫਰਜ਼ਾਂ ਤੋਂ ਭੱਜੀ ਹਾਂ। ਬਸ ਬਸ, ਹੁਣ ਮੈਂ ਅੱਡ ਨਹੀਂ ਹੋਣਾ, ਆਪਾਂ ਰਲ ਮਿਲ ਕੇ ਘਰ ਚਲਾਵਾਂਗੇ।
ਕੋਈ ਨਾ ਧੀਏ, ਇਹੋ ਜਿਹੀਆਂ ਤਾਂ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਆਪਣੇ ਟੱਬਰਾਂ 'ਚ।
ਹੈਲੋ, ਹਾਂ ਮੰਮੀ। ਤੁਸੀਂ ਬਸ ਕਰੋ, ਬਹੁਤ ਹੋ ਗਿਆ। ਸਾਡੇ ਘਰ 'ਚ ਕਿਉਂ ਕਲੇਸ਼ ਪਵਾ ਰਹੇ ਹੋ? ਬਸ ਹੁਣ ਮੈਂ ਤੁਹਾਡੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਨਹੀਂ ਕਰਨਾ। ਤੁਸੀਂ ਸਾਡੇ ਘਰ ਦੇ ਵਿੱਚ ਨਾ ਦਖਲਅੰਦਾਜ਼ੀ ਨਹੀਂ ਕਰਨੀ ਹੈਗੀ। ਸਾਡੇ ਘਰ ਦੀ ਕੋਈ ਵੀ ਗੱਲ ਅਸੀਂ ਆਪ ਸਾਂਭ ਲਾਂਗੇ।
ਭਾਬੀ, ਜੇ ਪੇਕੇ ਜਾਣ ਦਾ ਮਨ ਬਦਲ ਹੀ ਲਿਆ ਤਾਂ ਦੋ ਆਲੂਆਂ ਵਾਲੀ ਪਰੌਂਠੀ ਲਾ ਦੇ।